ਚਲੋ ਵੀਰੇ। ਹਾਂਜੀ ਵੀਰੇ, ਕਿੱਥੋਂ?
ਮੇਰੇ ਸ਼ਿਮਲਾ ਤੋਂ।
ਸ਼ਿਮਲਾ ਤੋਂ।
ਹਾਂਜੀ।
ਜਿਹੜਾ ਪੰਜਾਬੀ ਬੰਦਿਆਂ ਨਾਲ ਧੱਕਾ ਹੁੰਦਾ, ਉਹ ਕਿਉਂ ਹੁੰਦਾ ਵਾ?
ਭਾਈ ਜੀ, ਉਹ ਡਲਹੌਜੀ ਵਾਲੇ ਔਰ ਮਨਾਲੀ ਵਾਲੇ ਬਹੁਤ ਹੀ ਗਲਤ ਕਰ ਰਹੇ ਹੈ।
ਧਰਮਸ਼ਾਲਾ 'ਚ ਵੀ ਬੜਾ ਆਇਆ ਵਾ।
ਧਰਮਸ਼ਾਲਾ ਵਾਲੇ ਵੀ ਨੇ ਵੀ ਗਲਤ ਕੀਤਾ ਹੈ, ਬਟ ਕਿਆ ਹੈ ਕਿ ਉਸਕਾ ਐਸਾ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ ਨਾ।
ਨਹੀਂ ਕਰਨਾ ਚਾਹੀਦਾ।
ਹੁਣ ਅਸੀਂ ਤੁਹਾਡੇ ਨਾਲ ਕੋਈ ਮਾਰ ਕੁਟਾਈ ਕੀਤੀ ਆ?
ਹੁਣ ਹੁਣ ਮੈਨੂੰ ਦੇਖੋ, ਮੈਨੂੰ ਪ੍ਰੋਬਲਮ ਆ ਗਈ ਨਾ ਇਸ ਚੀਜ਼ ਦੀ।
ਹਾਂ,
ਕਰਨਾ ਇੱਕ ਨੇ, ਭੁਗਤਣਾ ਸਾਨੂੰ ਪੈ ਰਿਹਾ।
ਪੈ ਰਿਹਾ ਨਾ।
ਲੇਕਿਨ ਡਲਹੌਜੀ ਵਾਲੇ ਔਰ ਮਕਲੋੜਗੰਜ ਵਾਲੇ ਔਰ ਮਨਾਲੀ ਵਾਲੇ, ਇਹ ਬੰਦੇ ਦੂਜੇ ਬੰਦੇ ਨੂੰ ਬੰਦਾ ਨਹੀਂ ਸਮਝਦੇ।
ਗੱਲ ਫਿਰ ਗਲਤ ਹੈ ਨਾ, ਫਿਰ ਅਸੀਂ ਸਮਝਾਵਾਂਗੇ, ਫਿਰ ਚੰਗੇ ਰਵਾਂਗੇ।
ਅਸੀਂ ਵੀ ਖੁਦ ਅਸੀਂ ਖੁਦ ਹਿਮਾਚਲ ਦੇ ਹੈ, ਲੇਕਿਨ ਅਸੀਂ ਮਨਾਲੀ ਵਾਲਿਆਂ ਨਾਲ ਖੁਦ ਗੱਲ ਨਹੀਂ ਕਰਦੇ ਹੈ।
ਅੱਛਾ।
ਔਰ ਉਹਨਾਂ ਦੀ ਵਜ੍ਹਾ ਤੇ ਦੇਖੋ ਮੈਨੂੰ ਪ੍ਰੋਬਲਮ ਆ ਗਈ।
ਹਾਂ, ਤੇ ਹੁਣ ਤੁਹਾਡਾ ਟੂਰ ਇੱਥੋਂ ਮਿਸ ਹੋਣਾ ਵਾ।
ਠੀਕ ਹੈ ਨਾ? ਹੁਣ ਸਾਡਾ ਕੰਮ ਹੀ punjab ਤੋਂ ਹੈ, ਚੰਡੀਗੜ੍ਹ ਤੋਂ ਹੈ।
ਤੇ ਫਿਰ ਸਮਝਣਾ ਚਾਹੀਦਾ ਘੱਟੋ ਘੱਟ।
ਹਾਂਜੀ, ਬਿਲਕੁਲ।
ਉੱਥੋਂ punjab
ਉਹਨਾਂ ਬੰਦਿਆਂ ਨੂੰ ਉਹਨਾਂ ਬੰਦਿਆਂ ਨੂੰ ਸਿੱਖਿਆ ਚਾਹੀਦੀ ਕਿ ਬਾਹਰ ਦੇ ਬੰਦੇ ਨੂੰ ਸਮਝਾ ਦਿਓ, ਗਲਤ ਕਰ ਰਹੇ ਹੈ ਉਹ ਠੀਕ ਹੈ, ਲੇਕਿਨ ਮਾਰ ਕੁਟਾਈ ਦਾ ਚੱਕਰ ਨਹੀਂ ਕਰਨਾ ਚਾਹੀਦਾ ਨਾ।
ਅਸੀਂ ਹੁਣ ਤੁਹਾਨੂੰ ਹੱਥ ਲਾਇਆ?
ਬਿਲਕੁਲ ਨਹੀਂ
ਤੁਹਾਡੀ
ਤੁਸੀਂ ਤੁਸੀਂ ਕਿਹੜੀ
ਹੋਇਆ,
ਗੱਡੀ ਨੂੰ ਨੁਕਸਾਨ
ਜਗ੍ਹਾ
ਨਹੀਂ ਨਹੀਂ ਪਹੁੰਚਾਇਆ।
ਪਹੁੰਚਾਇਆ ਕੋਈ? ਫਿਰ ਅਸੀਂ ਇਨਸਾਨੀਅਤ ਤੌਰ ਤੇ ਤੁਹਾਡੇ ਨਾਲ ਗੱਲ ਕਰਨ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਸ਼ਿਮਲੇ ਤੋਂ।
ਸ਼ਿਮਲੇ ਤੋਂ।
ਸ਼ਿਮਲੇ ਤੋਂ।
ਹਾਂਜੀ ਹਾਂਜੀ।
ਵੇਖੋ, ਜੋ ਆਪਣੇ ਉੱਥੇ ਪੰਜਾਬੀ।